ਸ਼ਹਿਰ ਧਾਰੀਵਾਲ ਦੇ ਡਡਵਾਂ ਰੋਡ ਤੇ ਸਥਿਤ ਇੱਕ ਦੁਕਾਨ ਤੇ ਅੱਜ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ। ਸਵੇਰ ਦੇ ਸਮੇਂ ਜਦੋਂ ਇਹ ਘਟਨਾ ਦਾ ਪਤਾ ਆਸ-ਪੜੋਸ ਦੇ ਦੁਕਾਨਦਾਰਾਂ ਨੂੰ ਲੱਗਾ ਤਾਂ ਵੱਡੀ ਗਿਣਤੀ ਵਿੱਚ ਆਮ ਲੋਕ ਅਤੇ ਦੁਕਾਨਦਾਰ ਇਕੱਠੇ ਹੋ ਗਏ ਔਰ ਇਸ ਅੱਗ ਦੇ ਉੱਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਵੀ ਪਹੁੰਚ ਗਈ, ਜਿਨ੍ਹਾਂ ਵੱਲੋਂ ਭਾਰੀ ਮੁਸ਼ੱਕਤ ਦੇ ਨਾਲ ਇਸ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਗੱਲਬਾਤ ਦੌਰਾਨ ਪੀੜਿਤ ਦੁਕਾਨਦਾਰ ਨੇ ਕਿਹਾ ਕਿ ਸਵੇਰ ਦੇ ਸਮੇਂ ਜਦੋਂ ਉਹਨਾਂ ਨੇ ਆ ਕੇ ਆਪਣੀ ਦੁਕਾਨ ਨੂੰ ਦੇਖਿਆ ਤਾਂ ਅੰਦਰੋਂ ਧੂੰਆਂ ਨਿਕਲ ਰਿਹਾ ਸੀ। ਜਦੋਂ ਉਹਨਾਂ ਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹ ਕੇ ਕੋਸ਼ਿਸ਼ ਕੀਤੀ ਤਾਂ ਅੰਦਰ ਸਭ ਕੁਝ ਸੜ ਕੇ ਸੁਆਹ ਹੋ ਗਿਆ ਸੀ। ਪੀੜਿਤ ਦੁਕਾਨਦਾਰ ਅਨੁਸਾਰ ਅੰਦਰ ਉਹਨਾਂ ਦਾ ਕਾਫੀ ਲੱਖਾਂ ਰੁਪਏ ਦਾ ਸਮਾਨ ਸੀ, ਜੋ ਸੜ ਕੇ ਬਿਲਕੁਲ ਸੁਆਹ ਹੋ ਗਿਆ ਹੈ। ਮੌਕੇ ਤੋਂ ਇਕੱਤਰਿਤ ਕੀਤੀ ਗਈ ਜਾਣਕਾਰੀ ਅਨੁਸਾਰ ਇਹ ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਮੰਨਿਆ ਜਾ ਰਿਹਾ ਹੈ। ਪੀੜਿਤ ਦੁਕਾਨਦਾਰ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਉਸ ਦੀ ਮਦਦ ਕੀਤੀ ਜਾਏ। ਇਸ ਅੱਗ ਦੇ ਕਾਰਨ ਦੁਕਾਨ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ।
ਕੀ ਨਾਮ ਜੀ ਆਪਣਾ ਔਰ ਕਿਹੜੀ ਦੁਕਾਨ ਤੇ?
ਬਲਬੀਰ ਕੌਰ।
ਹਾਂ, ਕਿਸ ਤਰ੍ਹਾਂ ਅੱਗ ਲੱਗੀ?
ਇਹ ਪਤਾ ਨਹੀਂ ਜੀ, ਇਨਵਰਟਰ ਸ਼ਾਰਟ ਹੋ ਗਿਆ ਜਾਂ ਕੋਈ ਕਿਸ ਤਰ੍ਹਾਂ। ਅਸੀਂ ਪਿੰਡ ਗਏ, ਹੁਣੇ ਆਣ ਕੇ ਵੇਖਿਆ ਤੇ ਦੁਕਾਨਾਂ ਵਾਲਿਆਂ ਨੇ ਬੜੀ ਮਦਦ ਕੀਤੀ ਆ, ਇਹਨਾਂ ਵਿਚਾਰਿਆਂ ਨੇ ਬੁਝਾਈ ਅੱਗ।
ਇਹ ਦੁਕਾਨ ਬੰਦ ਹੀ?
ਹਾਂਜੀ, ਬੰਦ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਬਥੇਰਾ ਹੋ ਗਿਆ, ਪਿੱਛੇ ਕੱਪੜਾ ਕੁਪੜਾ ਬੜਾ ਸੀ ਜੀ ਪਿਆ ਦਾ, ਉਹਦਾ ਹੁਣ ਹੋ ਗਿਆ, ਹੁਣ ਪਤਾ ਬਾਅਦ ਚ ਹੀ ਲੱਗੇਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਫੋਨ ਗਿਆ ਸੀ, ਪਿੰਡ ਗਏ ਹਨ, ਪਿੰਡੋਂ ਫੋਨ ਗਿਆ ਵੀ ਅੱਗ ਲੱਗ ਗਈ ਆ। ਬਾਕੀ ਇਹ ਹੁਣ ਦੁਕਾਨਦਾਰ ਵਾਲੇ ਪੈ ਗਏ ਨੇ, ਸੰਯੋਗ ਦੇ ਨਾਲ ਬੁਝ ਗਈ ਆ।
ਬੁਝੀ ਕਿਸ ਤਰ੍ਹਾਂ?
ਕੰਵਲਜੀਤ ਸਿੰਘ।
ਹਾਂ, ਇਹ ਕਿਸ ਤਰ੍ਹਾਂ ਅੱਗ ਲੱਗੀ ਹੈ?
ਅੱਗ ਦਾ ਕੋਈ ਪਤਾ ਨਹੀਂ, ਲੇਕਿਨ ਇਹ ਆ ਕਿ ਕੋਈ ਯਕਦਮ ਹੀ ਸਾਰੇ ਬਾਜ਼ਾਰ ਨੇ ਵੀ ਧੂੰਆਂ ਉੱਠਦਾ ਵੇਖਿਆ ਤੇ ਅਸੀਂ ਵੀ ਦੇਖਿਆ ਕਿ ਲੋੜ ਤੋਂ ਜ਼ਿਆਦਾ ਹੀ ਅੱਗ ਸੀਗੀ, ਜਿਹਦੇ ਕਰਕੇ ਬਹੁਤ ਜਾਨੀ ਮਾਲੀ ਨੁਕਸਾਨ ਤੇ ਹੋਣਾ, ਪਰ ਲੇਕਿਨ ਉਹਨਾਂ ਦਾ ਉਂਝ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਸਭ ਕੁਝ ਸੜ ਕੇ ਸੁਆਹ ਹੋ ਗਿਆ, ਮਤਲਬ ਕਿ ਇੰਨੀ ਅੱਗ ਲੱਗੀ।
ਐਸਟੀਮੇਟ ਕਿੰਨਾ ਕੁ ਦਾ ਨੁਕਸਾਨ ਹੋਇਆ?
ਇਹ ਤਾਂ ਹੁਣ ਉਹ ਲੱਗਦਾ ਕਿ ਲੱਖਾਂ ਤੋਂ ਵੱਧ ਹੀ ਹੋਇਆ ਵਾ, ਮਤਲਬ ਕਿ ਅਸੀਂ ਜ਼ਬਾਨੀ ਕੁਛ ਨਹੀਂ ਕਹਿ ਸਕਦੇ, ਇਹ ਤਾਂ ਉਹਨਾਂ ਨੂੰ ਪਤਾ ਜਦੋਂ ਆਣ ਕੇ ਅਗਲੇ ਆਪਾਂ ਟੈਲੀ ਕਰਨਗੇ।
ਅੱਗ ਬੁਝੀ ਕਿਸ ਤਰ੍ਹਾਂ?
ਇਹ ਸਾਰਿਆਂ ਨੇ ਪਹਿਲੇ ਰਲ ਮਿਲ ਕੇ ਆਂਢ ਗੁਆਂਢ ਸਭ ਪਾਈਪਾਂ ਲਾ ਕੇ ਪਾਣੀ ਸੁੱਟਿਆ ਔਰ ਸਾਰੇ ਬਾਜ਼ਾਰ ਨੇ ਸਹਿਯੋਗ ਦੇ ਕੇ ਆਇਆ, ਮਗਰ ਫਾਇਰ ਬ੍ਰਿਗੇਡ ਦੀ ਗੱਡੀ ਵੀ ਆਈ ਹੈ ਤੇ ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ, ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਬਚਿਆ, ਲੇਕਿਨ ਬਾਕੀ ਨੁਕਸਾਨ ਜ਼ਿਆਦਾ ਹੋਇਆ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੀ ਦੇਰ ਚ ਆ ਗਈ?
ਬਸ ਜਿਸ ਵੇਲੇ ਫੋਨ ਕੀਤਾ ਵਾ, ਗੱਡੀ ਟਾਈਮ ਸਿਰ ਹੀ ਪਹੁੰਚ ਗਈ ਆ। ਆਉਂਦਿਆਂ ਬੁਝਾਉਂਦਿਆਂ ਸਾਰ ਹੀ ਉਹ ਵੀ ਆ ਗਏ ਸੀਗੇ ਨਾਲ।
ਮੌਕੇ ਤੇ ਪਹੁੰਚ ਗਈ?
ਮੌਕੇ ਤੇ ਪਹੁੰਚ ਗਏ ਸੀ, ਉਹਨਾਂ ਨੇ ਵੀ ਆਪਣਾ ਮਤਲਬ ਕਿ ਕਾਰਵਾਈ ਪੂਰੀ ਕੀਤੀ ਹੈ।